ਅੱਜ ਵੀ ਸਾਡੇ ਇਸ਼ੂ ਉਹੀ ਨੇ, ਸਾਡੇ ਨਾਲ ਧੱਕੇ ਹੋਏ। ਬੀਜੇਪੀ ਸਾਡੇ ਮਸਲੇ ਹੱਲ ਕਰੂ, ਤਾਂ ਬੀਜੇਪੀ ਨੇ ਉਸ ਤੋਂ ਵੀ ਇੱਕ ਸਟੈਪ ਅੱਗੇ ਚਲੇ ਗਈ। ਅੱਜ ਸਾਡੇ ਦਰਿਆਵਾਂ ਦਾ ਪਾਣੀ ਨਹੀਂ ਖੋਹਿਆ ਕੱਲਾ, ਸਾਡਾ ਡੈਮ ਵੀ ਖੋਹ ਕੇ ਬਹਿ ਗਏ, ਉੱਥੇ ਵੀ ਚੀਜ਼ ਲਾ।
ਕਰੇ ਕਿ ਅਸੀਂ ਸਿੱਖ ਧਰਮ ਨੂੰ ਉਵੇਂ ਹੀ ਸੰਜੋਗਿਤ ਕਰਨ ਦਾ ਕੋਸ਼ਿਸ਼ ਕਰ ਰਹੇ ਹਾਂ।
ਕੋਈ ਕਦੇ ਸਿੱਖ ਧਰਮ ਨੂੰ ਪੁੱਛ ਕੇ ਕੋਈ ਗੱਲ ਕੀਤੀ? ਸਿੱਖ ਧਰਮ ਨੂੰ ਆਰਐਸ ਚਾਹੁੰਦੇ ਆ ਕਿ ਅਸੀਂ ਵਿੱਚ ਹੀ ਮਿਲਾ ਲਈਏ। ਜੇ ਤੁਸੀਂ ਆਏ ਹੋ ਤਾਂ ਉਸ ਪਾਰਟੀ ਦੀ ਆਈਡੀਓਲੋਜੀ ਨਾਲ ਚੱਲੋ। ਅਸੀਂ ਤੀਹ ਹਜ਼ਾਰ ਕਰੋੜ ਰੇਤੇ ਚੋਂ ਲੈ ਆਵਾਂਗੇ। ਹੁਣ ਰੇਤੇ ਚੋਂ ਤੀਹ ਹਜ਼ਾਰ ਕਰੋੜ ਕਿੱਧਰ ਗਿਆ?
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਅਨੁਸ਼ਾਸਨੀ ਕਮੇਟੀ ਦਾ ਗਠਨ ਕੀਤਾ ਗਿਆ ਔਰ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਪ੍ਰਧਾਨ ਨੇ, ਔਰ ਦੇਖਿਆ ਜਾਏ ਤਾਂ ਸਿਕੰਦਰ ਸਿੰਘ ਮਲੂਕਾ ਉਹਨਾਂ ਨੂੰ ਪਾਸੇ ਕੀਤਾ ਗਿਆ। ਹਾਲਾਂਕਿ ਕੀ ਕਾਰਨ ਨੇ, ਕਾਰਨਾਂ ਦਾ ਮੰਥਨ ਹੋਇਆ, ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਭੂੰਦੜ ਸਾਹਿਬ। ਅਨੁਸ਼ਾਸਨੀ ਕਮੇਟੀ ਦੁਬਾਰਾ ਤੋਂ ਗਠਿਤ ਕੀਤੀ ਗਈ ਹੈ ਔਰ ਪਿਛਲੇ ਜਿਹੜੇ ਅਸੀਂ ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰ ਲਈਏ, ਉਹ ਹੁਣ ਇੱਕ ਪਾਸੇ ਨੇ। ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ ਕਿ ਹੁਣ ਉਹਨਾਂ ਨੂੰ ਪਾਸੇ ਕਰਨਾ ਪਿਆ?
ਦੇਖੋ, ਇੱਕ ਵਾਰ ਕੋਰ ਕਮੇਟੀ ਦੀ ਮੀਟਿੰਗ ਹੋਈ, ਕੋਰ ਕਮੇਟੀ 'ਚ ਫੈਸਲਾ ਹੋਇਆ। ਇਸ ਕਰਕੇ ਕੋਰ ਕਮੇਟੀ ਦਾ ਜਿਹੜਾ ਫੈਸਲਾ ਉਹ ਤੇ ਮੈਂ ਨਿੱਜੀ ਕੋਈ ਟਿੱਪਣੀ ਕਰਾਂ ਅੱਛਾ ਨਹੀਂ ਲੱਗਦਾ। ਸੋ ਇਹ ਕੋਰ ਕਮੇਟੀ ਦਾ ਫੈਸਲਾ ਹੈ।
ਸੋ ਠੀਕ ਹੈ, ਹੁਣ ਤੁਹਾਨੂੰ ਇਸ ਕਮੇਟੀ ਦਾ ਪ੍ਰਧਾਨ ਬਣਾਇਆ ਗਿਆ। ਲੋਕ ਸਭਾ ਚੋਣਾਂ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਦਰਸ਼ਨ ਕੀਤਾ ਜਾਂ ਕਹਿ ਲਓ ਪੂਰਾ ਜ਼ੋਰ ਲਗਾਇਆ ਕਿ ਖੇਤਰੀ ਪਾਰਟੀ ਨੂੰ ਮੁੜ ਤੋਂ ਰਿਵਾਈਵ ਕੀਤਾ ਜਾ ਸਕੇ, ਲੇਕਿਨ ਇਸ ਦੇ ਬਾਵਜੂਦ ਦਸ ਸੀਟਾਂ ਦੇ ਉੱਤੇ ਜਿਹੜੀ ਹੈ ਜ਼ਮਾਨਤ ਜ਼ਬਤ ਹੋਈ ਹੈ। ਕੁਝ ਮੰਥਨ ਹੋ ਸਕਿਆ ਵੀ ਆਖਿਰ ਕੀ ਕਾਰਨ ਰਹੇ ਨੇ, ਮੁੜ ਤੋਂ ਕਿਉਂ ਪਾਰਟੀ ਜਿਹੜੀ ਹੈ ਰਿਵਾਈਵ ਨਹੀਂ ਹੋ ਪਾ ਰਹੀ?
ਬੀਬਾ, ਪਾਰਟੀ ਦੇ ਫੈਸਲੇ ਸਾਰੇ ਯੂਨੈਨਿਮਸਲੀ ਹੋਏ ਔਰ ਫੈਸਲੇ ਸਾਰੇ ਸਹੀ ਨੇ। ਚੋਣ ਸਹੀ ਲੜੀ ਗਈ, ਲੋਕਾਂ 'ਚ ਬਹੁਤ ਵੱਡਾ ਉਭਾਰ ਆਇਆ। ਵਰਕਰਾਂ ਨੇ, ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੇ ਤੇ ਪ੍ਰਧਾਨ ਸਾਹਿਬ ਨੇ ਬਹੁਤ ਮਿਹਨਤ ਕੀਤੀ, ਲੇਕਿਨ ਜੋ ਰਿਜ਼ਲਟ ਸੀ ਉਹਦੇ ਜਿਹੜਾ ਕਮੀ ਦਾ ਕਾਰਨ ਪਿਆ, ਉਹਦਾ ਕਾਰਨ ਵੱਖਰਾ ਹੈ। ਅਕਾਲੀ ਦਲ ਦੀ ਜਿੱਤ ਹਾਰ ਨਹੀਂ ਹੋਈ ਇਸ 'ਚ। ਇਹ ਦੇਸ਼ ਦੇ ਵਿੱਚ ਦੋ ਹਿੱਸਿਆਂ 'ਚ ਵੰਡਿਆ ਗਿਆ। ਦੇਸ਼ ਧਾਰਨਾ ਬਣ ਗਈ ਕਿ ਮੋਦੀ ਹੁਣ ਜਿਹੜਾ ਹੈ ਇਹ ਵਿਧਾਨ ਖਤਮ ਕਰ ਦੇਗਾ, ਡਿਕਟੇਟਰ ਬਣ ਜਾਏਗਾ ਜੇ ਇਸ ਵਾਰੀ ਆ ਗਿਆ, ਕਿਉਂਕਿ ਉਹ ਚਾਰ ਸੌ ਪਾਰ ਕਹਿੰਦਾ ਸੀ ਵੀ ਜੇ ਇਹਨੂੰ ਚਾਰ ਸੌ ਸੀਟਾਂ ਦੇਤੀਆਂ ਨੇ ਵਿਧਾਨ ਬਦਲ ਦੇਣਾ ਤੇ ਡਿਕਟੇਟਰ ਬਣ ਜਾਣਾ। ਤੇ ਜਿਹੜੀ ਮਿਨੋਰਟੀ ਹੈ ਤੇ ਜਿਹੜੇ ਐਸਸੀ ਹੈ, ਵੀਸੀ ਹੈ, ਇਹਨਾਂ ਨੂੰ ਬੜੀ ਤਕਲੀਫ ਆਉਣੀ ਹੈ, ਇਹਨਾਂ ਦੇ ਜਿਹੜੇ ਅਧਿਕਾਰ ਹੈ ਖਤਮ ਹੋ ਜਾਣੇ ਆ। ਇਹ ਧਾਰਨਾ ਸੀ ਜਿਹੜਾ ਇੰਡੀਆ ਬਲਾਕ ਨੇ ਪੈਦਾ ਕਰਤੀ ਹੈ। ਉਹ ਇੰਡੀਆ ਬਲਾਕ ਇੱਕ ਪਾਸੇ ਹੋ ਗਿਆ, ਇੱਕ ਪਾਸੇ ਹੋ ਗਿਆ। ਅਖੀਰ ਲੋਕਾਂ 'ਚ ਇਹ ਗੱਲ ਚਲੀ ਗਈ ਕਿ ਮੋਦੀ ਇੱਕ ਬਚਾਉਣ ਵਾਲੇ ਹੋ ਗਏ, ਇੱਕ ਹਟਾਉਣ ਵਾਲੇ ਹੋ ਗਏ। ਸੋ ਉਹ ਦੋ ਖੇਮਿਆਂ 'ਚ ਦੇਸ਼ ਵੰਡਿਆ ਗਿਆ। ਜਿਹੜੀਆਂ ਪਾਰਟੀਆਂ ਇਹ ਦੋ ਖੇਮਿਆਂ 'ਚ ਲੜੀਆਂ, ਉਹ ਪਾਰਟੀਆਂ ਦੋਨੋਂ ਹੀ ਗੇਨ ਕਰ ਗਈਆਂ। ਇੰਡੀਆ ਬਲਾਕ ਵੀ ਗੇਨ ਕੀਤਾ, ਜੋ ਇਕੱਠੇ ਲੜੇ ਹੈਗਾ ਇੰਡੀਵਿਜੂਅਲ ਬੀਜੇਪੀ ਨੇ ਮਾਰ ਖਾਧੀ ਹੈ।
ਪੰਜਾਬ ਦੇ ਵਿੱਚ ਜਿਹੜਾ ਸਾਡਾ ਇਸ਼ੂ ਸੀ, ਅਸੀਂ ਦੋਨਾਂ ਤੋਂ ਵੱਖਰਾ ਸਾਡਾ ਬਲਾਕ ਸੀ। ਪੰਜਾਬ ਦੇ ਵਿੱਚ ਸਿੱਖ ਧਰਮ ਇੱਕ ਮਿਨੋਰਟੀ ਕਮਿਊਨਿਟੀ ਹੈ। ਹਿੰਦੁਸਤਾਨ ਦਾ ਇੱਕ ਬਹੁਤ ਵੱਡਾ ਇਹ ਧਰਮ ਹੈ, ਲੇਕਿਨ ਹੈ ਛੋਟਾ ਧਰਮ ਤੇ ਲੇਟੈਸਟ। ਇਹਦੀ ਬੜੀ ਕੁਰਬਾਨੀ ਹੈ, ਦੇਸ਼ ਵਾਸਤੇ ਬੜੀ ਕੁਰਬਾਨੀ ਕੀਤੀ ਹੈ, ਦਬੇ ਕੁਚਲੇ ਲੋਕਾਂ ਵਾਸਤੇ ਵੀ ਬੜੀ ਕੁਰਬਾਨੀ ਹੈ, ਸਰਬੱਤ ਦਾ ਭਲਾ ਮੰਗਦਾ ਹੈ। ਸੋ ਇਸ ਧਰਮ ਦੀ ਜਿਹੜੀ ਜਮਾਤ ਹੈ, ਉਹ ਇਸ ਧਰਮ ਦੇ ਆਸਰੇ ਦੇ ਮੁਤਾਬਕ ਚੱਲਦੀ ਹੈ, ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੇ ਉਹ ਜਿਹੜੇ ਸਾਡੇ ਇਸ਼ੂ ਸੀ, ਭਾਵੇਂ ਉਹ ਸਾਡੇ ਫੈਡਰਲ ਸਿਸਟਮ ਦੇ ਸੀ, ਭਾਵੇਂ ਸਾਡੇ ਫਾਈਨਾਂਸ਼ੀਅਲ ਸਿਸਟਮ ਦੇ ਸੀ, ਭਾਵੇਂ ਸਾਡੇ ਧਰਮ ਦੇ ਸੀ ਤੇ ਭਾਵੇਂ ਇੰਡਸਟਰੀ ਦੇ ਸੀ, ਸਟੇਟ ਨਾਲ ਲਿੰਕ ਜਾਂ ਦਰਿਆਵਾਂ ਦੇ ਪਾਣੀਆਂ ਦੇ ਸੀ, ਇਹ ਫੈਸਲੇ ਲੈ ਕੇ ਜੋ ਐਲਾਨਨਾਮਾ ਸੀ ਉਹ ਲਿਖਿਆ, ਜੋ ਸਾਡੀ ਇੱਕ ਪੁਰਾਣੀ ਰਵਾਇਤ ਇਹ ਅਸੀਂ ਉੱਨੀ ਸੌ ਬਾਹਠ 'ਚ ਪਹਿਲਾ ਮਤਾ, ਬਹੱਤਰ 'ਚ ਦੂਜਾ ਮਤਾ, ਅਠੱਤਰ 'ਚ ਤੀਜਾ ਮਤਾ ਅਸੀਂ ਲੁਧਿਆਣਾ ਕਾਨਫਰੰਸ ਕੀਤਾ ਸੀ ਫੈਡਰਲ ਸਿਸਟਮ ਦਾ, ਜਿਸ ਸਟੇਜ ਤੇ ਹਰਕਿਸ਼ਨ ਸਿੰਘ ਸੁਰਜੀਤ ਔਰ ਚੰਦਰ ਸ਼ੇਖਰ, ਜਿਹੜਾ ਬਾਅਦ 'ਚ ਪ੍ਰਧਾਨ ਮੰਤਰੀ ਬਣਿਆ, ਪ੍ਰਧਾਨ ਉਦੋਂ ਜਗਦੇਵ ਸਿੰਘ ਤਲਵੰਡੀ ਸੀ, ਉਹ ਬੈਠੇ ਸੀ। ਉਹ ਸਾਡੀਆਂ ਆਲ ਇੰਡੀਆ ਕਾਨਫਰੰਸ ਹੁੰਦੀਆਂ ਹੁੰਦੀਆਂ ਸੀ ਉਦੋਂ ਦੋ ਤਿੰਨ ਸਾਲਾਂ ਤੋਂ। ਉਸ ਕਾਨਫਰੰਸ 'ਚ ਜਿਹੜਾ ਸੀ ਹਜ਼ਾਰਾਂ ਦੀ ਤਾਦਾਦ 'ਚ ਬੰਦੇ ਫੈਸਲਾ ਹੋਇਆ। ਉਹ ਫੈਸਲੇ ਨੂੰ ਲੈ ਕੇ ਜਦੋਂ ਅਸੀਂ ਆਪਣੇ ਇਸ਼ੂ ਤੇ ਲੜਦੇ ਸੀ ਤਾਂ ਸਾਨੂੰ ਖਾਲਿਸਤਾਨ ਕਹਿ ਕੇ ਕੁੱਟਿਆ ਜਾਂਦਾ ਸੀ। ਅੱਜ ਵੀ ਸਾਡੇ ਇਸ਼ੂ ਉਹੀ ਨੇ, ਸਾਡੇ ਨਾਲ ਧੱਕੇ ਹੋਏ ਨੇ। ਹੁਣ ਇਸ ਵੇਲੇ ਕਿਸੇ ਵੇਲੇ ਸਾਨੂੰ ਆਸ ਸੀ ਕਿ ਜਦੋਂ ਕਾਂਗਰਸ ਨੂੰ ਲਾਹ ਦਿਆਂਗੇ, ਬੀਜੇਪੀ ਸਾਡੇ ਮਸਲੇ ਹੱਲ ਕਰੂ, ਤਾਂ ਬੀਜੇਪੀ ਨੇ ਉਸ ਤੋਂ ਵੀ ਇੱਕ ਸਟੈਪ ਅੱਗੇ ਚਲੇ ਗਏ। ਇਹਨਾਂ ਨੇ ਸਾਡੀ ਫਾਈਨਾਂਸ਼ੀਅਲ ਪਾਵਰ ਵੀ ਖੋਹ ਲਈਆਂ, ਇਹਨੇ ਇਹਨਾਂ ਨੇ ਸਾਡੇ ਧਰਮ ਨੂੰ ਵੀ ਹੋਰ ਵੰਡੀਆਂ ਪਾਤੀਆਂ। ਇਸ ਕਰਕੇ ਇਹਨਾਂ ਨੇ ਇਸ਼ੂ ਹੱਲ ਕਰਨ ਦੀ ਬਜਾਏ ਸਾਨੂੰ ਨਵੇਂ ਪੈਦਾ ਕਰਤੇ। ਅੱਜ ਸਾਡੇ ਦਰਿਆਵਾਂ ਦਾ ਪਾਣੀ ਨਹੀਂ ਖੋਹਿਆ ਇਕੱਲਾ, ਸਾਡਾ ਡੈਮ ਵੀ ਖੋਹ ਕੇ ਬਹਿ ਗਏ, ਉੱਥੇ ਵੀ ਚੀਜ਼ ਲਾਤਾ।
ਤੁਸੀਂ ਬੰਦਿਆਂ ਦੀ ਗੱਲ ਕਰ ਰਹੇ ਹੋ, ਬੀਜੇਪੀ ਤਾਂ ਕਹਿ ਰਹੀ ਹੈ ਕਿ ਅਸੀਂ ਸਿੱਖ ਧਰਮ ਦੇ ਲਈ ਚਾਹੇ ਕੋਰੀਡੋਰ ਖੋਲ੍ਹਣ ਦੀ ਗੱਲ ਹੋਵੇ, ਚਾਹੇ ਬਾਲਵੀਰ ਦਿਵਸ ਮਨਾਉਣ ਦੀ ਗੱਲ ਹੋਵੇ, ਉਹ ਕਹਿ ਰਹੇ ਕਿ ਅਸੀਂ ਸਿੱਖ ਧਰਮ ਨੂੰ ਓਨਾ ਹੀ ਸੰਜੋਬਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੋਈ ਕਦੇ ਸਿੱਖ ਧਰਮ ਨੂੰ ਪੁੱਛ ਕੇ ਕੋਈ ਗੱਲ ਕੀਤੀ ਹੈ ਕਿ ਬਾਲ ਦਿਵਸ, ਅਸੀਂ ਕਹਿੰਦੇ ਬਾਲ ਦਿਵਸ ਕੇ ਤੇ ਸਾਹਿਬਜ਼ਾਦਿਆਂ ਨੂੰ ਬਾਲ ਬਣਾਇਆ ਜਾਊਗਾ? ਇਸ ਕਰਕੇ ਸਾਡੇ ਹਰ ਗੱਲ ਤੇ ਇਸ਼ੂ ਆਪਣੀ ਮਰਜ਼ੀ ਨਾਲ ਸਿੱਖ ਧਰਮ ਨੂੰ ਆਰ ਐਸ ਚਾਹੁੰਦੇ ਆ ਕਿ ਅਸੀਂ ਵਿੱਚ ਹੀ ਮਿਲਾ ਲਈਏ। ਨੰਬਰ ਦੋ ਤੇ ਕੀ ਇਹ ਜਿਹੜਾ ਅਸੀਂ ਅੰਗਰੇਜ਼ ਤੋਂ ਜਿੱਤੀ ਹੈ ਪਾਰਲੀ S G P C, All India Gurdwara Act ਹੈ, ਜਿਸ ਦੇ ਵਿੱਚ ਸਾਰੇ ਦੇਸ਼ ਦੇ ਨੁਮਾਇੰਦੇ ਨੇ, ਇਕੱਲੇ ਪੰਜਾਬ ਦੇ ਨਹੀਂ। ਉਹ 'ਚ ਹਰਿਆਣਾ, ਹਿਮਾਚਲ ਤਾਂ ਅੱਜ ਵੀ ਕਾਇਮ ਸੀ, ਹੁਣ ਤੋੜਿਆ ਇਹਨਾਂ ਨੇ ਹਰਿਆਣਾ। ਫਿਰ ਇਹਦੇ ਦਿੱਲੀ ਤੋਂ ਆਉਂਦੇ ਨੁਮਾਇੰਦੇ, ਫਿਰ ਇਹ 'ਚ ਬੰਬੇ ਤੋਂ ਆਉਂਦੇ ਨੇ, ਕਲਕੱਤੇ ਤੋਂ ਆਉਂਦੇ ਨੇ, ਫਿਰ ਇਹ 'ਚ ਰਾਂਚੀ ਤੋਂ ਆਉਂਦੇ ਨੇ। ਇਹ ਸਾਰੇ ਸੂਬਿਆਂ 'ਚ ਇਹਦੇ 'ਚ ਨੋਮੀਨੇਟ ਹੁੰਦੇ ਨੇ ਮੈਂਬਰ। ਇਹ ਜਾਣੀ ਆਲ ਇੰਡੀਆ ਐਕਟ ਸੀਗਾ, ਆਲ ਇੰਡੀਆ ਦੀ ਨੁਮਾਇੰਦਗੀ ਕਰਦੇ ਸੀ ਸਿੱਖ, ਆਲ ਇੰਡੀਆ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ।
ਉਹਨੂੰ ਤੋੜ ਕੇ ਪਹਿਲਾਂ ਤਾਂ ਪਟਨਾ ਸਾਹਿਬ ਆਪਣੀ ਮਰਜ਼ੀ ਨਾਲ ਬੋਰਡ ਬਣਾ ਲਿਆ, ਉਹ ਬੋਰਡ ਦੇ ਮੈਂਬਰ ਨੋਮੀਨੇਟ ਕਰ ਲਏ, ਫਿਰ ਹਜੂਰ ਸਾਹਿਬ ਬਣਾ ਲਿਆ, ਫਿਰ ਤੇਰੇ ਦਿੱਲੀ ਜਿੱਤੀ ਜਿਤਾਈ ਖੋਹ ਲਈ ਇਹਨਾਂ ਨੇ ਡਰਾ ਕੇ। ਫਿਰ ਚੌਥਾ ਇਹਨਾਂ ਨੇ ਹਰਿਆਣਾ, ਜਦੋਂ ਉੱਨੀ ਸੌ ਪੱਚੀ ਦਾ ਐਕਟ ਕਾਇਮ ਹੈ ਪਾਰਲੀਮੈਂਟ ਦਾ, ਉਸ ਦੇ ਬਾਵਜੂਦ ਇਕੱਲਾ ਉਹ ਇਕੱਲਾ ਸਟੇਟ ਤੋੜਤੀ। ਫਿਰ ਐਦੂ ਉੱਤੇ ਸਾਡੇ ਧਰਮ 'ਚ ਦਖਲ ਕੀ ਕੀ ਸਾਡੇ 'ਚ ਨਹੀਂ ਦੇਣਗੇ, ਕਹਿੰਦੇ ਅਸੀਂ ਚੰਗਾ ਕੀਤਾ, ਇਹ ਚੰਗਾ ਕੀਤਾ ਕਿ ਬੁਰਾ ਕੀਤਾ। ਫਿਰ ਇਹ ਜਿਹੜਾ ਸਾਡਾ ਪਾਣੀਆਂ ਦਾ ਮਸਲਾ ਹੈ, ਜਿਹੜਾ ਪਾਣੀ ਸਾਥੋਂ ਧੱਕੇ ਨਾਲ ਖੋਹੀ ਜਾਂਦਾ ਉਹ ਅਲੱਗ ਆ, ਹੁਣ ਸਾਡਾ ਡੈਮ ਹੀ ਖੋਹ ਕੇ ਬਹਿ ਗਏ, ਇਹ ਚੀਫ ਇੰਜੀਨੀਅਰ ਸੈਂਟਰ ਦਾ ਲਾ ਕੇ ਬਹਿ ਗਏ। ਸੋ ਇੱਕ ਨਹੀਂ ਅਨੇਕਾਂ ਮਸਲੇ ਨੇ। ਫਿਰ ਗੁਆਂਢੀ ਸੂਬਿਆਂ ਨਾਲ ਬਾਰਾਂ ਪਰਸੈਂਟ ਪੱਚੀ ਸਾਲ ਦਾ ਤੁਰਿਆ ਆਉਂਦਾ ਹੈਗਾ ਰਿਆਇਤ ਕਿ ਸਾਡੀ ਸਾਡੀ ਇੰਡਸਟਰੀ ਉੱਜੜ ਚੱਲੀ ਹੈ, ਵਪਾਰ ਨਹੀਂ ਖੋਲ੍ਹਦੇ ਪਾਕਿਸਤਾਨ ਨਾਲ, ਫੌਜਾਂ ਦੀ ਭਰਤੀ ਮੈਰਿਟ ਤੋਂ ਛੱਡ ਤੇ ਆਬਾਦੀ ਤੇ ਕਰਨ ਲੱਗ ਗਏ। ਕਿਹੜਾ ਇਸ਼ੂ ਹੈ ਜਿਹੜਾ ਪੰਜਾਬ ਦੇ ਜਾਂ ਸਿੱਖਾਂ ਦੇ ਮੁਤਾਬਕ ਕਰਦੇ ਨੇ?
ਤੁਸੀਂ ਭੂੰਦੜ ਸਾਹਿਬ ਭਾਈਵਾਲ ਰਹੇ ਹੋ, ਅਕਾਲੀ ਦਲ ਭਾਈਵਾਲ ਰਿਹਾ ਬੀਜੇਪੀ ਦੇ ਨਾਲ, ਉਦੋਂ ਇਹ ਮਸਲੇ ਕੀ ਇਧਰੋਂ ਉਧਰ ਦੱਸਣੇ ਜਿਹੜੇ ਨੇ ਸਮੇਂ ਸਿਰ ਨਹੀਂ ਦੱਸੇ ਗਏ ਜਾਂ ਫਿਰ ਉਧਰੋਂ ਕੋਈ ਕਮੀ ਰਹੀ ਕਿ ਸੁਣਵਾਈ ਨਹੀਂ ਹੋਈ?
ਨਹੀਂ, ਅਸੀਂ ਕਿੰਨੇ ਮਸਲੇ ਜਿਹੜੇ ਆ, ਵਾਜਪਾਈ ਤਾਂ ਗੱਲ ਮੰਨ ਲੈਂਦਾ ਸੀ, ਬਹੁਤ ਗੱਲਾਂ ਅਸੀਂ ਕੋਸ਼ਿਸ਼ ਕੀਤੀਆਂ, ਜਿਹੜੇ ਮੋਰ ਪਾਵਰ ਤੇ ਬੈਂਕ ਕਮਿਸ਼ਨ ਬਣਿਆ, ਜਿਹਦੇ ਨਾਲ ਇਹ ਅੱਗੇ ਸਰਕਾਰੀ ਕਮਿਸ਼ਨ ਬਣਿਆ, ਇਹ ਉਹ ਵਾਜਪਾਈ ਨੇ ਬਣਾਇਆ ਸੀ ਨਾ ਸਾਡੇ ਕਹਿਣ ਤੇ ਕਿ ਸਟੇਟਾਂ ਨੂੰ ਤੁਸੀਂ ਰੋਜ਼ ਤੋੜ ਦਿੰਦੇ ਹੋ, ਗਵਰਨਰੀ ਰਾਜ ਲਾ ਦਿੰਦੇ ਹੋ। ਹੋਰ ਕਿੰਨੇ ਇਸ਼ੂ ਸੀ, ਇਹਨਾਂ ਤੋਂ ਵੀ ਅਸੀਂ ਇਸ਼ੂ ਕੁਛ ਸਾਲਵ ਕਰਾਏ। ਆ ਜਿਹੜੇ ਬੰਦੀ ਕੈਦੀਆਂ ਦੀਆਂ ਜਿਹੜੀਆਂ ਦੀਆਂ ਫਾਂਸੀਆਂ ਦੀਆਂ ਸਜ਼ਾ ਹਟਾਈਆਂ ਜਾਂ ਕੋਈ ਪਰੋਲ ਦਵਾਈਆਂ ਜਾਂ ਲਿਆਂਦੇ ਜਾਂ ਕੋਈ ਰਿਹਾ ਕਰਾਏ। ਹੋਰ ਵੀ ਕਈ ਮਸਲੇ ਜਿਹੜੇ ਹੈਗੇ ਕਿ ਬਾਹਰਲੀ ਕਾਲੀ ਸੂਚੀ ਸੀ ਘਟਾਈ, ਕਿੰਨੇ ਮਸਲੇ ਜਿਹੜੇ ਅਸੀਂ ਕੋਸ਼ਿਸ਼ ਕੀਤੀ ਕਰ ਰਹੇ, ਲੇਕਿਨ ਜਿਹੜੇ ਵੱਡੇ ਮਸਲੇ ਸੀ ਉਹ ਇਹਨਾਂ ਨੇ ਉਲਝਾ ਤੇ। ਜਦੋਂ ਸਾਡਾ ਇਹਨਾਂ ਨਾਲ ਮਤਭੇਦ ਪੈਦਾ ਹੋ ਗਿਆ ਐਮ ਐਸ ਐਮ ਐਸ ਪੀ ਵਾਲੇ ਪੁਆਇੰਟ ਤੇ ਆ ਕੇ, ਉਸ ਤੋਂ ਬਾਅਦ ਇਹ ਸਾਡੇ ਖਿਲਾਫ ਹੋ ਕੇ ਸਭ ਸਾਡੇ ਮਸਲੇ ਉਲਝਾਉਣ ਲੱਗ ਗਏ। ਸੋ ਇਸ ਕਰਕੇ ਅੱਜ ਸਾਡਾ ਤਾਂ ਮਸਲੇ ਨਾਲ ਲਿੰਕ ਹੈ ਸਾਡਾ ਇਕੱਲਾ। ਜੇ ਅਸੀਂ ਚਾਰ ਐਮਪੀ ਬਣਾ ਲੈਂਦੇ ਹਾਂ ਜਾਂ ਅਸੀਂ ਰਾਜ ਸ਼ਾਮਲ ਹੋ ਜਾਂਦੇ ਹਾਂ, ਉਹ 'ਚ ਕੀ ਖੱਟ ਲਾਂਗੇ? ਜੇ ਸਟੇਟ ਦੇ ਮਸਲੇ ਹੀ ਕਾਇਮ ਪਏ ਨੇ, ਸਟੇਟ ਉੱਜੜ ਰਹੀ ਹੈ, ਕਮਿਊਨਿਟੀ ਦਾ ਨੁਕਸਾਨ ਹੋ ਰਿਹਾ ਹੈ, ਧਰਮ ਦਾ ਨੁਕਸਾਨ ਹੋ ਰਿਹਾ, ਤੇ ਅਸੀਂ ਇਕੱਲੇ ਉੱਥੇ ਚਾਰ ਐਮਪੀ ਬਣ ਕੇ ਬਹਿ ਜਾਈਏ ਜਾਂ ਇੱਕ ਵਜ਼ੀਰ ਬਣ ਕੇ ਬਹਿ ਜਾਈਏ, ਉਹ 'ਚ ਕੀ ਖੱਟਾਂਗੇ? ਇਸ ਕਰਕੇ ਸਾਡੇ ਇਸ਼ੂ ਹੈ ਜਿਨ੍ਹਾਂ ਤੇ ਅਸੀਂ ਲੜ ਰਹੇ ਹਾਂ। ਅੱਜ ਇਹ ਇਸ਼ੂਆਂ ਤੇ ਨਹੀਂ, ਅੱਜ ਇਸ਼ੂ ਤੇ ਨੈਸ਼ਨਲ ਤੇ ਵੋਟ ਪਈ, ਦੋ ਹਿੱਸਿਆਂ 'ਚ ਵੰਡਿਆ ਗਿਆ। ਕੱਲ੍ਹ ਨੂੰ ਅਸੈਂਬਲੀ ਆਈ, ਦੇਖੋਗੇ ਤੁਸੀਂ ਲੋਕ ਸਾਡੇ ਇਸ਼ੂ ਤੇ ਖੜਨਗੇ।
ਉੱਨੀ ਸੌ ਛਿਆਹਠ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਕਿ ਅਕਾਲੀ ਦਲ ਔਰ ਬੀਜੇਪੀ ਜਿਹੜੀ ਹੈ ਉਹ ਅਲੱਗ-ਅਲੱਗ ਚੋਣਾਂ ਲੜੇ। ਤੁਹਾਨੂੰ ਕੀ ਲੱਗਦਾ, ਹਾਲਾਂਕਿ ਬੇਸ਼ੱਕ ਤੁਸੀਂ ਕਹਿ ਰਹੇ ਹੋ ਕਿ ਇੱਕ ਹੀ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਹੈ ਵਿਧਾਨ ਸਭਾ ਚੋਣਾਂ 'ਚ, ਤੁਹਾਨੂੰ ਲੱਗਦਾ ਕਿ ਤੁਸੀਂ ਰਿਵਾਈਵ ਕਰੋਗੇ, ਲੇਕਿਨ ਕਿੰਨਾ ਕੁ ਫਾਇਦਾ ਨੁਕਸਾਨ ਲੱਗਦਾ ਕਿ ਇੰਨੇ ਸਮੇਂ ਬਾਅਦ ਅਲੱਗ-ਅਲੱਗ ਚੋਣਾਂ ਲੜਨ?
ਮੈਂ ਕਹਿੰਦਾ ਕਿ ਇਹ ਸਾਨੂੰ ਪਹਿਲਾਂ ਅਲੱਗ ਹੋਣਾ ਚਾਹੀਦਾ ਸੀ, ਕੁਝ ਦੇਰ ਅਸੀਂ ਲੇਟ ਹੋਏ ਹਾਂ, ਪਹਿਲਾਂ ਅਲੱਗ ਹੋ ਜਾਣਾ ਸੀ, ਕੋਈ ਨੁਕਸਾਨ ਨਹੀਂ। ਸਾਡੀ ਆਈਡੀਓਲੋਜੀ ਹੈ ਇੱਕ, ਸਾਡੇ ਇਸ਼ੂ ਹੈ ਇੱਕ, ਅਸੀਂ ਉਹਨਾਂ ਤੇ ਲੜਨਾ। ਸਾਡਾ ਨਫਾ ਨੁਕਸਾਨ ਤੁਸੀਂ ਗਿਣਦੇ ਹੋ ਵੋਟਾਂ ਦਾ, ਜਦੋਂ ਐਮਪੀਆਂ ਦਾ ਨਫਾ ਨੁਕਸਾਨ ਕੌਮਾਂ ਦੇ ਮਸਲਿਆਂ ਦਾ ਹੁੰਦਾ ਹੈ। ਕਦੇ ਇੱਕ ਐਮਪੀ ਬਣ ਗਿਆ, ਇੱਕ ਘਟ ਗਿਆ, ਇੱਕ ਵੱਧ ਗਿਆ, ਇਹ ਨਫਾ ਨੁਕਸਾਨ ਮੈਂ ਨਹੀਂ ਗਿਣਦਾ। ਮੈਂ ਗਿਣਦਾ ਕੌਮ ਦੇ ਮਸਲਿਆਂ ਦਾ ਨੁਕਸਾਨ। ਅੱਜ ਸਾਡੇ ਧਰਮ ਨੂੰ ਖੋਰਾ ਲਾ ਰਹੇ ਨੇ, ਅੱਜ ਸਾਡੇ ਧਰਮ ਨੂੰ ਅੰਗਰੇਜ਼ ਵਾਂਗੂ ਡਾਊਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੁਗਲ ਵਾਂਗੂ ਕਰਦੇ। ਸਭ ਤੋਂ ਵੱਡੀ ਗੱਲ ਤਾਂ ਉਹ ਹੈ ਪਹਿਲੀ। ਨੰਬਰ ਦੋ ਤੇ ਜਿਹੜਾ ਸਿਸਟਮ ਹੈ, ਸੂਬਿਆਂ ਕੋਲੇ ਪਾਵਰ ਹੀ ਕੋਈ ਨਹੀਂ ਛੱਡੀ, ਫੈਡਰਲ ਪਾਵਰ ਅਸੀਂ ਮੰਗਦੇ ਹਾਂ, ਫਾਈਨਾਂਸ਼ੀਅਲ ਪਾਵਰ ਸਾਰੀ ਖੋਹ ਲਈ ਹੈ। ਫਿਰ ਸਾਡੇ ਕੋਲ ਰਹਿ ਕੀ ਗਿਆ? ਐਡਮਿਨਿਸਟ੍ਰੇਟਿਵ ਪਾਵਰ ਇਹਨਾਂ ਕੋਲ ਹੈ ਸਾਰੀ।
ਸਾਡੇ ਜਿਹੜੇ ਨੈਚੁਰਲ ਰਿਸੋਰਸ ਸੀ, ਰਿਵਰ ਵਾਟਰ, ਉਹ ਸਾਡੇ ਖੋਹ ਲਏ ਨੇ। ਫਿਰ ਸਾਡੀ ਇੰਡਸਟਰੀ ਉਜਾੜਤੀ ਹੈ, ਪਾਕਿਸਤਾਨ ਨਾਲ ਵਪਾਰ ਬੰਦ ਕਰਤਾ, ਸਾਨੂੰ ਆਰਥਿਕ ਨਾਕਾਬੰਦੀ ਸਾਡੀ ਕਰਤੀ ਹੈ, ਧਰਮ ਸਾਡਾ ਤੋੜਤਾ, ਫੈਡਰਲ ਸਿਸਟਮ ਲਿਆ ਕੇ ਸਾਡੀ ਪੋਲੀਟੀਕਲ ਪਾਵਰ ਸਾਰੀ ਉਹ ਖਤਮ ਕਰ ਲਈ ਹੈ ਕਿ ਯੂਨਿਟਰੀ ਟਾਈਪ ਸਿਸਟਮ ਲੈ ਰਹੇ ਨੇ। ਤੇ ਫਿਰ ਸਾਨੂੰ ਜਿਹੜਾ ਹੈਗਾ ਉਹ ਚੀਜ਼ ਵੱਡੀ ਹੈ ਕਿ ਇੱਕ ਦੋ ਐਮਪੀ ਬਣ ਜਾਣਾ ਵੱਡੇ ਨੇ। ਜੇ ਸੂਬੇ ਕੋਲ ਕੁਝ ਰਹਿ ਹੀ ਨਹੀਂ ਗਿਆ, ਰਹਿਮ ਤੇ ਦਿੱਲੀ ਤੇ ਰਹਿ ਗਿਆ, ਤੇ ਫਿਰ ਕੀ ਕਰਾਂਗੇ? ਹੁਣ ਆਹ ਬਿਆਨ ਨਹੀਂ ਜੀ ਅਸੀਂ ਐਂ ਕਰਦੇ, ਤੁਸੀਂ ਕੀ ਕਰਦੇ ਹੋਗੇ? ਪੁੱਛੋ ਦਿੱਲੀ ਵਿੱਚ ਤੁਸੀਂ ਕਰ ਦਿਓਗੇ ਮੋਦੀ ਦੀ ਮਰਜ਼ੀ ਬਗੈਰ? ਜੇ ਤਾਂ ਕੋਈ ਤੁਹਾਡੇ ਕੋਲ ਪਾਵਰ ਹੈ, ਤੁਸੀਂ ਕਰ ਦਿਓਗੇ ਬਿਆਨ, ਅਸੀਂ ਜੀ ਐਂ ਕਰ ਦਿਆਂਗੇ। ਸੱਤਰ ਸਾਲ ਦੇ ਲੱਗੇ ਨੇ ਐਂ ਕਰਨ, ਪਹਿਲਾਂ ਨਹੀਂ ਸੀ ਕਾਂਗਰਸ ਇਹੀ, ਉਹ ਨਾਲ ਤੁਸੀਂ ਕੀਤੇ, ਹੁਣ ਅੱਜ ਤੁਹਾਨੂੰ ਯਾਦ ਆ ਗਏ ਉਹ ਮਸਲੇ। ਸੋ ਬੀਬਾ, ਇਹ ਪਾਵਰ ਨਾਲ ਲੋਕ ਬੱਝੇ ਨੇ, ਪਾਵਰ ਨਾਲ ਸੁੱਖ ਲੈਣਾ ਸੌਖਾ ਹੈ, ਜਿਹੜਾ ਤਕਲੀਫ ਕੱਟਣੀ ਕਾਫੀ ਔਖੀ ਹੈ। ਅਕਾਲੀ ਦਲ ਉਹ ਜਮਾਤ ਹੈ ਜਿਸ ਦੇ ਬਜ਼ੁਰਗਾਂ ਨੇ ਬੜੀ ਕੁਰਬਾਨੀ ਕੀਤੀ ਹੈ, ਜਿਸ ਦੇ ਬਹਾਦਰ ਵਰਕਰਾਂ ਨੇ ਬਹੁਤ ਤਕਲੀਫਾਂ ਕੱਟੀਆਂ ਨੇ, ਜਾਇਦਾਦਾਂ ਜ਼ਬਤ ਕਰਾਈਆਂ ਨੇ, ਕੁੱਟਾਂ ਖਾਧੀਆਂ, ਡਾਂਗਾਂ ਖਾਧੀਆਂ ਨੇ, ਕੈਦਾਂ ਕੱਟੀਆਂ ਨੇ। ਇਸ ਕਰਕੇ ਇਸ ਪਾਰਟੀ ਨੂੰ ਦੋ ਐਮਪੀ ਵੱਧ ਜਾਣਾ ਘੱਟ ਜਾਣਾ, ਦੋ ਐਮਐਲਏ ਵੱਧ ਘੱਟ ਜਾਣਾ, ਇਹਦੇ ਨਾਲ ਨਹੀਂ ਤੋਲਣਾ ਚਾਹੀਦਾ, ਇਹਨੂੰ ਇਸ਼ੂਆਂ ਨਾਲ ਤੋਲਣਾ ਚਾਹੀਦਾ।
ਔਰ ਜੇ ਦੇਖਿਆ ਜਾਏ, ਚਰਨਜੀਤ ਬਰਾੜ ਉਹਨਾਂ ਨੇ ਜਿਸ ਤਰੀਕੇ ਚਿੱਠੀ ਲਿਖੀ ਔਰ ਪਾਰਟੀ ਦੇ ਵਿੱਚ ਪ੍ਰਧਾਨ ਨੂੰ ਬਦਲਣ ਦੀ ਜਿਹੜੇ ਸੁਰ ਨੇ ਉਹ ਪੈਦਾ ਹੋ ਰਹੇ ਨੇ, ਉਹਨੂੰ ਕਿਸ ਤਰੀਕੇ?
ਬਸ ਦੇਖੋ, ਮੈਂ ਤਾਂ ਇਹੋ ਹੀ ਕਹਾਂਗਾ ਕਿ ਇਹ ਗੱਲਾਂ ਠੀਕ ਨਹੀਂ। ਸਾਨੂੰ ਪਾਰਟੀ 'ਚ ਬਹਿ ਕੇ, ਤੁਹਾਨੂੰ ਇੰਨੀਆਂ ਪੋਜੀਸ਼ਨਾਂ ਪਾਰਟੀ ਨੇ ਦਿੱਤੀਆਂ ਨੇ, ਪਾਰਟੀ 'ਚ ਕੋਈ ਗੱਲ ਕਰੋ ਪ੍ਰਧਾਨ ਨਾਲ। ਕੱਲ੍ਹ ਅਸੀਂ ਸੱਤ ਘੰਟੇ ਮੀਟਿੰਗ ਚੱਲੀ ਹੈ, ਉਹ ਜੋ ਮਰਜ਼ੀ ਕੋਈ ਬੰਦਾ ਬੋਲੇ, ਕਿਸੇ ਨੂੰ ਹਟਾਇਆ ਨਹੀਂ, ਕਿਸੇ ਰੋਕਿਆ ਨਹੀਂ ਤੂੰ ਕਿਉਂ ਬੋਲਦਾ। ਇਸ ਕਰਕੇ ਪਾਰਟੀ ਦੇ ਅੰਦਰ ਬਹਿ ਕੇ ਜੋ ਮਰਜ਼ੀ ਰਾਏ ਦਿਓ, ਉਸ ਨੂੰ ਬਾਹਰ ਨਾ ਕੱਢੋ। ਅੰਦਰ ਪਾਰਟੀ ਦੇ ਆਪਾਂ ਸੌ ਗੱਲਾਂ ਪਰਿਵਾਰ 'ਚ ਕਰਦੇ ਹਾਂ, ਕਦੇ ਪਰਿਵਾਰ ਦੀ ਗੱਲ ਬਾਹਰ ਆ ਕਰਦੇ ਹਾਂ। ਸੋ ਪਾਰਟੀ ਦਾ ਡਿਸਪਲਿਨ ਰੱਖਣਾ ਬਹੁਤ ਜ਼ਰੂਰੀ ਹੈ। ਲੇਕਿਨ ਮੈਂ ਅਜੇ ਵੀ ਰਾਏ ਦੇਵਾਂ ਕਿ ਜਿਹੜਾ ਹੋ ਗਿਆ ਹੋ ਗਿਆ, ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਪਾਰਟੀ ਤੋਂ ਬਹੁਤ ਕੁਛ, ਕਿੰਨਾ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਨੇ ਇਸ ਪਾਰਟੀ ਨੂੰ ਖੜ੍ਹਾ ਕਰਨ ਵਾਸਤੇ ਆਪਦੀਆਂ ਕੁਰਬਾਨੀਆਂ ਦਿੱਤੀਆਂ ਨੇਗੀਆਂ। ਕੋਈ ਜੇਲ੍ਹ ਗਿਆ ਹੈ, ਕੋਈ ਮੋਰਚਿਆਂ 'ਚ ਗਿਆ ਹੈ, ਕੋਈ ਮਾਰਚਾਂ 'ਚ ਗਿਆ ਹੈ, ਕਿਸੇ ਨੇ ਕਿਸੇ ਕਿਸਮ ਦੀ ਕੁਰਬਾਨੀ ਕੀਤੀ ਹੈ। ਸ਼ਹੀਦੀਆਂ ਤਾਂ ਖੈਰ ਬਹੁਤ ਹੀ ਵੱਡੀ ਗੱਲ ਹੈ, ਉਹ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ। ਉਸ ਪਾਰਟੀ 'ਚ ਜੇ ਤੁਸੀਂ ਆਏ ਹੋ ਤਾਂ ਉਸ ਪਾਰਟੀ ਦੀ ਆਈਡੀਓਲੋਜੀ ਨਾਲ ਚੱਲੋ ਕਿ ਕੁਰਬਾਨੀ ਵਾਲੀ ਪਾਰਟੀ ਹੈ। ਇਹ ਪਾਰਟੀ ਦਾ ਇਹ ਨਹੀਂ ਕਿ ਮੈਂ ਐਮ ਐਲ ਏ ਬਣ ਗਿਆ, ਮੈਂ ਵਜ਼ੀਰ ਬਣ ਗਿਆ, ਜੇ ਮੈਂ ਨਹੀਂ ਬਣ ਗਿਆ, ਮੈਨੂੰ ਇੱਕ ਟਿਕਟ ਨਹੀਂ ਮਿਲੀ ਤਾਂ ਮੈਂ ਰੁੱਸ ਗਿਆ, ਜੇ ਮੈਨੂੰ ਵਜ਼ੀਰੀ ਨਹੀਂ ਮਿਲੀ ਤਾਂ ਮੈਂ ਰੁੱਸ ਗਿਆ। ਇਹ ਇਸ ਦੀ ਆਈਡੀਓਲੋਜੀ ਇਹ ਨਹੀਂ ਹੈਗੀ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਾਂ ਕਿ ਆਓ ਆਪਾਂ ਜੇ ਇਸ ਪਾਰਟੀ 'ਚ ਰਹੇ ਤਾਂ ਇਹਦੀ ਕੁਰਬਾਨੀ ਵਾਲਾ ਇਤਿਹਾਸ ਹੈ, ਆਪਾਂ ਵੀ ਕੁਛ ਥੋੜ੍ਹਾ ਘਣਾ ਜਿੰਨਾ ਕਰ ਸਕਦੇ ਕਰੀਏ।
ਸੋ ਭਵਿੱਖ ਦੇ ਵਿੱਚ ਕੁਝ ਚੇਂਜਸ ਆਉਣ ਦੀ ਸੰਭਾਵਨਾ ਹੈ ਜਾਂ ਪਾਰਟੀ ਦੀ ਸਟ੍ਰੈਟੇਜੀ ਕਿਸ ਤਰੀਕੇ ਪਾਰਟੀ ਨੂੰ ਦੁਬਾਰਾ ਖੜਾ ਕਰਨਾ, ਕਿਉਂਕਿ ਹੁਣ ਢਾਈ ਸਾਲ ਹੀ ਸਮਾਂ ਮੰਨਿਆ ਜਾ ਸਕਦਾ ਵਿਧਾਨ ਸਭਾ ਦੇ ਲਈ। ਕੀ ਲੱਗਦਾ ਕਿ ਨਵੀਆਂ ਕੁਝ ਟੈਕਨੀਕਸ ਜਾਂ ਨਵੀਆਂ ਸਟ੍ਰੈਟੇਜੀਜ਼ ਪਾਰਟੀ 'ਚ ਹੋਣੀਆਂ ਚਾਹੀਦੀਆਂ ਨੇ ਤਾਂ ਜੋ ਦੁਬਾਰਾ ਤੋਂ ਪਾਰਟੀ ਰਿਵਾਈਵ ਹੋਣ 'ਚ ਕੋਸ਼ਿਸ਼ ਸਫਲ ਹੋ?
ਬੀਬਾ, ਉਹ ਸਾਰਾ ਜਿਹੜਾ ਕੱਲ੍ਹ ਅਸੀਂ ਪ੍ਰੈਸ ਨੋਟ ਦਿੱਤਾ, ਉਸ 'ਚ ਸਭ ਅਸੀਂ ਕਿਹਾ ਹੈ ਕਿ ਸਿਆਣੇ ਸਿਆਣੇ ਬੁੱਧੀਜੀਵੀਆਂ ਤੋਂ ਵੀ ਰਾਏ ਲਵਾਂਗੇ, ਵਰਕਰਾਂ ਤੋਂ ਵੀ ਇੰਡੀਵਿਜੂਅਲ ਰਾਏ ਲਵਾਂਗੇ, ਫਿਰ ਗਰੁੱਪ 'ਚ ਵੀ ਆ ਕੇ ਪ੍ਰਧਾਨ ਜੀ ਰਾਏ ਦੇਣ, ਤਾਂ ਕਿ ਆਪਾਂ ਜਿੱਥੇ ਕਿਤੇ ਵੀ ਇਹਨੂੰ ਕਿਸ ਤਰ੍ਹਾਂ ਕਰਕੇ ਆਪਾਂ ਸਤਾਈ ਦੀ ਚੋਣ ਤਕੜੇ ਹੋ ਕੇ ਕਿਵੇਂ ਲੜਨੀ ਹੈ, ਕਿਵੇਂ ਅੱਗੇ ਨਿਕਲਣਾ ਹੈ, ਕਿਵੇਂ ਆਪਣੇ ਮਸਲੇ ਹੱਲ ਕਰਾਉਣੇ ਨੇ।
ਨੰਬਰ ਦੋ ਤੇ ਕੋਸ਼ਿਸ਼ ਕਰਾਂ ਕਿ ਸਾਰੇ ਬੰਦਿਆਂ ਨੂੰ ਪਿਆਰ ਨਾਲ ਬੁੱਕਲ 'ਚ ਲੈ ਕੇ ਜਿੰਨੀ ਯੂਨਿਟੀ ਵੱਧ ਤੋਂ ਵੱਧ ਹੋ ਸਕੇ ਉਸ ਢੰਗ ਨਾਲ ਤੋਂ ਪਾਰਟੀ ਮਜ਼ਬੂਤ ਕਰਨ ਵਾਸਤੇ ਦਿਨ ਰਾਤ ਇੱਕ ਕਰਾਂਗੇ ਔਰ ਲੱਗੇ ਹੋਏ ਹਾਂ।
ਭੂੰਦੜ ਸਾਹਿਬ, ਆਖਰੀ ਸਵਾਲ ਹੈ, ਸੀਐਮ ਮਾਨ ਜਿਹੜੇ ਨੇ ਹੁਣ ਜਲੰਧਰ 'ਚ ਡੇਰਾ ਲਾਇਆ ਹੋਇਆ, ਕਹਿ ਰਹੇ ਕਿ ਕਿਰਾਏ ਦੇ ਮਕਾਨ ਦੇ ਵਿੱਚ ਉੱਥੇ ਰਹਿਣਗੇ ਔਰ ਪੂਰੀ ਕੋਸ਼ਿਸ਼ ਜਿਹੜੀ ਹੈ ਜਾਂ ਕਹਿ ਲਓ ਕਿ ਜੀ ਜਾਨ ਲਗਾਉਣਗੇ ਜ਼ਿਮਨੀ ਚੋਣਾਂ ਦੇ ਵਿੱਚ।
ਵੀ ਮੈਂ ਚਲੋ ਜਿਸ ਪਾਰਟੀ, ਹਰ ਪਾਰਟੀ ਦਾ ਆਪੋ ਆਪਣਾ ਫਰਜ਼ ਹੈ, ਪਰ ਮੈਂ ਇਹ ਗੱਲ ਕਰਦਾ ਕਿ ਜਿਹੜਾ ਹੈਗਾ ਨਾ, ਕਾਠ ਦੀ ਹਾਂਡੀ ਕਹਿੰਦੇ ਵਾਰ-ਵਾਰ ਨਹੀਂ ਚੜ੍ਹਦੀ। ਕਾਠ ਦਾ ਮਤਲਬ ਲੱਕੜ ਦੀ, ਲੱਕੜ ਦੀ ਤੌੜੀ ਜੇ ਉਹ ਅੱਗ ਲੱਗ ਜਾਊਗੀ। ਇਹ ਜਿਹੜੇ ਝੂਠ ਤੇ ਖੜੀਆਂ ਪਾਰਟੀਆਂ ਨਾ, ਸੋਸ਼ਲ ਮੀਡੀਆ 'ਚੋਂ ਨਿਕਲੀਆਂ ਨੇ, ਇਹ ਵਾਰ-ਵਾਰ ਇਹ ਸੋਸ਼ਲ ਮੀਡੀਆ ਦਾ ਝੂਠ ਨਹੀਂ ਚੱਲਦਾ, ਕੁਛ ਦੇਣਾ ਪੈਂਦਾ ਲੋਕਾਂ ਨੂੰ। ਕਿੱਥੋਂ ਲਿਆਉਣਗੇ ਉਹ ਚੀਜ਼ਾਂ ਜੋ ਜੋ ਚੀਜ਼ਾਂ ਇਹ ਕਹੀਆਂ ਸੀ ਅਸੀਂ ਜੀ ਲੋਕਾਂ ਨੂੰ ਆਹ ਕਰ ਦਿਆਂਗੇ, ਅਸੀਂ ਪੈਸੇ ਕਿੱਥੋਂ ਆਉਣਗੇ? ਅਸੀਂ ਤੀਹ ਹਜ਼ਾਰ ਕਰੋੜ ਰੇਤੇ ਚੋਂ ਲੈ ਆਵਾਂਗੇ। ਹੁਣ ਰੇਤੇ ਚੋਂ ਤੀਹ ਹਜ਼ਾਰ ਕਰੋੜ ਕਿੱਧਰ ਗਿਆ? ਉਹ ਰੁਪਈਆ ਕਿੱਥੇ ਗਿਆ? ਤਿੰਨ ਸਾਲ ਢਾਈ ਸਾਲ ਹੋ ਗਏ। ਅਸੀਂ ਸ਼ਰਾਬ ਤੋਂ ਤੀਹ ਹਜ਼ਾਰ ਕਰੋੜ ਲਿਆਵਾਂਗੇ, ਕਿੱਧਰ ਗਿਆ ਉਹ ਰੁਪਈਆ? ਜਾਂ ਤਾਂ ਖਾ ਆਪ ਖਾ ਗਏ ਜਾਂ ਫਿਰ ਝੂਠ ਬੋਲਦੇ ਸੀ। ਸੋ ਇਸ ਕਰਕੇ ਬੀਬਾ ਇਹ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ, ਅਸੀਂ ਲੋਕਾਂ ਦੀ ਕਚਹਿਰੀ ਲੋਕਾਂ 'ਚ ਲਾਇਆ ਕਰਾਂਗੇ, ਅਸੀਂ ਫਿਕਰ ਨਾ ਕਰੋ ਇਹ ਕਰ ਦਿਆਂਗੇ ਅਸੀਂ। ਕੋ ਉਹ ਮੇਰੇ ਖਿਆਲ ਕਿਹੜਾ ਝੂਠ ਆ ਜਿਹੜਾ ਬੋਲਿਆ ਨਹੀਂ? ਤੁਸੀਂ ਦੱਸੋ, ਹਜ਼ਾਰ ਹਜ਼ਾਰ ਰੁਪਏ ਹੁਣ ਕਹਿੰਦਾ ਮੈਂ ਗਿਆਰਾਂ ਸੌ ਦੇ ਦੂੰਗਾ, ਉਹਦਾ ਕੋਈ ਇੱਕ ਕੈਲਕੂਲੇਸ਼ਨ ਤਾਂ ਦੱਸੇ ਵੀ ਖਜ਼ਾਨੇ 'ਚ ਰੁਪਈਆ ਕਿੱਥੇ ਹੈ। ਰੁਪਈਏ ਦੇ ਆ ਕੈਲਕੂਲੇਸ਼ਨ ਦੇਵੇ ਕਿ ਆਹ ਖਜ਼ਾਨੇ 'ਚ ਮੇਰੇ ਰੁਪਈਆ, ਮੈਂ ਆਹ ਦੇਊਂਗਾ। ਤਨਖਾਹ ਤਾਂ ਇੱਥੇ ਪੂਰੀ ਨਹੀਂ ਆਉਂਦੀ, ਪਹਿਲੇ ਤਰੀਕ ਤੋਂ ਦੇਣ ਵਾਲੀ ਵੀਹਵੀਂ ਤਰੀਕ ਨੂੰ ਦਿੰਦਾ, ਮੁਲਾਜ਼ਮ ਮੁਜ਼ਾਹਰੇ ਕਰਕੇ ਤਨਖਾਹ ਲੈਂਦੇ ਨੇ, ਤੇ ਦੱਸ ਤੂੰ ਕਿੱਥੋਂ ਕਿੱਥੋਂ ਦੇ ਦੇਂਗਾ? ਝੂਠ ਅਜੇ ਵੀ ਉਹੀ ਵੀ ਮੇਰਾ ਝੂਠ ਤੇ ਚੱਲ ਜੇ। ਸੋ ਬੀਬਾ ਇਹ ਸੋਸ਼ਲ ਮੀਡੀਆ ਚੋਂ ਨਿਕਲੀ ਪਾਰਟੀ ਹੈ, ਖੂਨ ਚੋਂ ਨਿਕਲੀ ਪਾਰਟੀ ਨਹੀਂ। ਅਕਾਲੀ ਦਲ ਖੂਨ ਚੋਂ ਨਿਕਲੀ ਹੋਈ ਪਾਰਟੀ ਹੈ। ਸੋ ਇਹ ਪਾਰਟੀ ਇਹ ਗੱਲਾਂ ਕਰਨ ਜਾਣਦੇ ਨੇ, ਅਖੀਰ ਜਿਹੜਾ ਹੈ ਕੁਰਬਾਨੀ ਵਾਲੀਆਂ ਪਾਰਟੀਆਂ ਸਰਵਾਈਵ ਕਰਦੀਆਂ ਨਹੀਂ, ਇਹਨਾਂ ਨੇ ਰਹਿਣਾ। ਇਹ ਤਾਂ ਐਵੇਂ ਚੰਦ ਦਿਨਾਂ ਦੀ ਗੱਲ ਹੈਗੀ। ਠੀਕ ਹੈ, ਇਹ ਅਸੈਂਬਲੀ ਹੈ, ਮੈਂ ਪਾਵਰ ਪੁਲਿਸ ਸਰਕਾਰ ਦੀ ਪਾਵਰ ਵਰਤ ਕੇ, ਪੈਸਾ ਵਰਤ ਕੇ, ਹੋਰ ਚੀਜ਼ਾਂ ਵਰਤ ਕੇ ਕਰ ਲੈਣਗੇ। ਮੈਂ ਨਹੀਂ ਮੰਨਦਾ ਇਹ ਇਹ ਦੋ ਸੀਟਾਂ ਚਾਰ ਸੀਟਾਂ ਇੱਧਰ ਉੱਧਰ, ਲੇਕਿਨ ਜਦੋਂ ਅਸੈਂਬਲੀ ਆਏਗੀ ਤੁਸੀਂ ਦੇਖੋਗੇ ਕਿ ਜੇ ਤਿਣਕਾ ਤਿਣਕਾ ਨਾ ਹੋਈ ਮੈਨੂੰ ਫੜ ਲਿਓ।
ਲੇਕਿਨ ਤੇਰਾਂ ਜ਼ੀਰੋ ਦਾ ਦਾਅਵਾ ਕਰਕੇ ਤਿੰਨ ਤੇ ਸਿਮਟ ਗਈ।
ਕੱਲਾ ਤੇਰਾਂ ਜ਼ੀਰੋ ਨਹੀਂ ਬੀਬਾ, ਤੁਸੀਂ ਇਹਨੂੰ ਵੱਡੇ ਪ੍ਰੋਸਪੈਕਟ ਦੇਖੋ। ਹਿੰਦੁਸਤਾਨ 'ਚ ਇਹਨਾਂ ਦਾ ਸਮਝੌਤਾ ਹੋਇਆ ਇੰਡੀਆ ਗਰੁੱਪ ਨਾਲ, ਹਿੰਦੁਸਤਾਨ 'ਚ ਚੋਣਾਂ ਲੜ ਰਹੇ ਸੀ, ਸਾਰਾ ਹਿੰਦੁਸਤਾਨ ਹਰਿਆ, ਸਾਰੀ ਦਿੱਲੀ ਹਰੀ, ਤੇ ਇੱਥੇ ਤੇਰਾਂ ਚੋਂ ਤਿੰਨ ਰਹਿ ਗਏ। ਇਹ ਤਾਂ ਇਹ ਤਾਂ ਤੁਸੀਂ ਕਹੋਗੇ ਤਾਂ ਜ਼ੀਰੋ ਤੇ ਆ ਗਏ। ਤੁਸੀਂ ਹਿੰਦੁਸਤਾਨ 'ਚ ਦੇਖੋ ਨਾ, ਭਗਵੰਤ ਮਾਨ ਤਾਂ ਲੜਦਾ ਲੜਦਾ ਕੇਜਰੀਵਾਲ ਸੀ, ਹਿੰਦੁਸਤਾਨ ਲੜ ਰਿਹਾ ਸੀ, ਤੇ ਕੀ ਨਿਕਲਿਆ ਹਿੰਦੁਸਤਾਨ 'ਚੋਂ? ਜੇਲ੍ਹ 'ਚ ਆਪ ਬੈਠਾ ਹੈ ਤੇ ਕੋਈ ਉਹਦੇ ਤੇ ਸਵਾਲ ਨਹੀਂ ਕਰ ਰਿਹਾ। ਅਕਾਲੀ ਪਾਰਟੀ ਇੱਕ ਬਹਾਦਰ ਲੋਕਾਂ ਦੀ ਪਾਰਟੀ ਹੈ, ਇੱਕ ਕਮਿਊਨਿਟੀ ਹੈ। ਇਸ ਕਰਕੇ ਮੈਨੂੰ ਹੈਰਾਨ ਹੈ ਕਿ ਇਸ ਦੇਸ਼ ਦੇ ਲੋਕਾਂ ਨੂੰ ਇਸ ਪਾਰਟੀ ਨਾਲ ਕੀ ਦੁਸ਼ਮਣੀ ਹੋਈ ਹੈ ਕਿ ਇਹਨੂੰ ਪਾਰਟੀ ਨੂੰ ਜਾਂ ਕੌਮ ਨੂੰ ਨੀਚਾ ਦਿਖਾਉਣਾ ਏਜੰਸੀਆਂ ਲੱਗੀਆਂ ਹੋਈਆਂ ਨੇ। ਔਰ ਮੈਂ ਉਹ ਏਜੰਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਦੇਸ਼ ਮਾਰ ਬੈਠੋਗੇ ਅਕਾਲੀ ਦਲ ਨੂੰ ਮਾਰਦੇ ਮਾਰਦੇ, ਅਕਾਲੀ ਦਲ ਨਹੀਂ ਮਰਨਾ। ਸੋ ਇਸ ਕਰਕੇ ਅਕਾਲੀ ਦਲ ਇੱਕ ਕੁਰਬਾਨੀ ਵਾਲੀ ਪਾਰਟੀ ਹੈ, ਇਹਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ।
ਬੰਦੇ ਕਮਜ਼ੋਰ ਆਉਂਦੇ ਨੇ, ਚਲੇ ਜਾਣਗੇ, ਲੇਕਿਨ ਤਗੜੇ ਬੰਦੇ ਬਹੁਤ ਨੇ ਦੁਨੀਆ 'ਚ, ਕੋਈ ਸਾਰੇ ਤਾਂ ਕਮਜ਼ੋਰ ਹੁੰਦੇ ਨਹੀਂ। ਗੁਰੂ ਕਿਰਪਾ ਕਰੂਗਾ, ਪਾਰਟੀ ਤਗੜੀ ਹੋ ਕੇ ਨਿਕਲੇਗੀ। ਬਾਕੀ ਜਿਹੜੀ ਤੁਸੀਂ ਉਹਨਾਂ ਦੀ ਗੱਲ ਕਰਦੇ ਹੋ ਤਾਂ ਉਹ ਗੱਲ ਛੱਡ ਦਿਓ। ਇਹ ਅਸੈਂਬਲੀ ਚੋਣਾਂ ਦੋ ਨਾ ਮੈਂ ਨਹੀਂ ਮੰਨਦਾ ਬੰਦਾ। ਦੇਖਿਓ ਜੇ ਅਸੈਂਬਲੀ ਵੇਲੇ ਰਹਿ ਗਿਆ ਤਾਂ ਇਹਨਾਂ ਦਾ ਕੁਛ ਦਿਨ ਰਹਿ ਗਿਆ ਕੁਛ, ਇਹ ਕਿਵੇਂ ਖੇਡਣਗੇ? ਪਹਿਲਾਂ ਤਾਂ ਇਹ ਦੱਸੋ, ਕੇਜਰੀਵਾਲ ਕਹਿੰਦੇ ਸੀ ਮੈਂ ਲੋਕਪਾਲ ਬਣਾਊਂ, ਕਿੱਧਰ ਗਿਆ ਲੋਕਪਾਲ? ਕਹਿੰਦਾ ਸੀਗਾ ਜੀ ਮੈਂ ਤਾਂ ਜੀ ਜਿਹੜਾ ਹੈ ਤੁਹਾਨੂੰ ਪੁੱਛ ਕੇ, ਕਿੱਧਰ ਉਹਦੀ ਕੋਈ ਵਰਕਿੰਗ ਕਮੇਟੀ ਨਹੀਂ, ਕੋਈ ਉਹਦਾ ਪ੍ਰਧਾਨ ਨਹੀਂ, ਇਕੱਲਾ ਹੀ ਹੈ ਡਿਕਟੇਟਰ ਹੈ, ਕੋਈ ਦੂਸਰਾ। ਮੈਂ ਜੀ ਲੋਕਪਾਲ ਬਣਾ ਕੇ ਮਸਲੇ ਉੱਥੇ ਆਇਆ ਕਰਨਗੇ, ਕੋਈ ਲੋਕਪਾਲ ਨਹੀਂ। ਅੱਛਾ, ਫੇਰ ਮੈਂ ਜੀ ਬੜੀ ਇੱਜ਼ਤ ਕਰਦਾ, ਮੈਂ ਜੀ ਸਿੱਖਾਂ ਦਾ ਬੜਾ ਉਹ ਕਰੂੰਗਾ। ਦਵਿੰਦਰਪਾਲ ਭੁੱਲਰ ਦੀ ਸਜ਼ਾ ਉਹਦੇ ਹੱਥ ਸੀ, ਸਾਰਾ ਕੇਸ ਖਤਮ ਹੋਇਆ ਸੀ, ਇਕੱਲੇ ਸਾਈਨ ਤਿੰਨ ਸਾਲ ਰੁਕ ਕੀਤੇ ਨਹੀਂ, ਹੁਣ ਆ ਕੇ ਵੀ ਮੈਂ ਹਿੰਦੂ ਵੋਟ ਲੈਣੀ ਹੈ, ਉਹਦਾ ਕੈਂਸਲ ਕਰਕੇ ਰੱਖਤੀ। ਐਦੂੰ ਵੱਡਾ ਕੌਣ ਧੋਖੇਬਾਜ਼ ਕੌਣ ਹੋ ਸਕਦਾ? ਫਿਰ ਬੀਬੀ ਉਹ ਜਿਹੜੀ ਇਹਦੀ ਕੁੜੀ ਹੈ ਮਾਲੀਵਾਲ, ਸਵਾਤੀ ਮਾਲੀਵਾਲ, ਇਹ ਤੋਂ ਸੀਨੀਅਰ ਹੈ, ਕਿਉਂਕਿ ਉਹ ਵੀ ਉਸ ਦੇ ਨਾਲ ਲੱਗੀ ਹੋਈ ਸੀ ਜਿਹੜਾ ਅੰਨਾ ਹਜ਼ਾਰੇ ਦੇ ਨਾਲ। ਹੁਣ ਉਸ ਨੂੰ ਆਪ ਕੈਮਰੇ 'ਚ ਬੈਠਾ ਅੰਦਰ ਦੇਖੀ ਜਾਂਦਾ, ਲਿਆ ਕੇ ਘਰੇ ਕੁਟਾਤਾ ਕਿ ਤੂੰ ਬਗੈਰ ਪੁੱਛੇ। ਇੱਕ ਐਮਪੀ ਹੈ ਪਾਰਟੀ ਦੀ, ਆਪਦੇ ਮੁੱਖ ਮੰਤਰੀ ਦੇ ਘਰੇ ਵਾਗੀ, ਜੇ ਉਹ ਡਰਾਇੰਗ ਰੂਮ ਜਾ ਕੇ ਬਹਿ ਗਈ, ਕੀ ਗੁਨਾਹ ਕਰ ਲਿਆ? ਕਿਹੜੀ ਗੱਲ ਪੁੱਛਣ ਦੀ ਲੋੜ ਸੀ? ਕੀ ਉਹਦਾ ਉਹ ਤੋਂ ਡਰ ਸੀ? ਉਹਦੇ ਕੋਲ ਰਿਵਾਲਵਰ ਸੀ, ਮਾਰ ਦਿੰਦੀ ਉਸ ਨੂੰ? ਉਹਦੇ ਨਾਲ ਕੀ ਹਾਲ ਕੀਤਾ ਉਹਨੂੰ? ਉਹਨੂੰ ਹਰ ਪੱਖੋਂ ਬੇਇੱਜ਼ਤ ਕੀਤਾ। ਇਕੱਲਾ ਉਹਦੇ ਥੱਪੜ ਨਹੀਂ ਮਾਰੇ, ਲੇਕਿਨ ਉਹ ਚਲੋ ਕੁਝ ਗੱਲਾਂ, ਸੋ ਉਹਨੂੰ ਬੇਇੱਜ਼ਤ ਕੀਤਾ। ਬੇਇੱਜ਼ਤ ਕਰਕੇ ਸਾਰੀ ਪਾਰਟੀ ਦੇ ਉਲਟ ਲੱਗ ਗਈ, ਉਹਨੂੰ ਬੋਲਣ, ਉਹਦੇ ਕਰੈਕਟਰ ਅਸੈਸੀਨੇਸ਼ਨ ਕਰਨ ਲੱਗ ਗਈ। ਤੁਸੀਂ ਦੂਜਿਆਂ ਤੇ ਸਿੱਟਦੇ ਉਂਗਲਾਂ, ਫਿਰ ਤੁਹਾਡੇ ਤੇ ਡਿੱਗਣਗੀਆਂ। ਸੋ ਬੀਬਾ, ਜਿਹੜੇ ਜਿਸ ਪਾਰਟੀ ਦਾ ਕਿਰਦਾਰ ਇਹੋ ਜਿਹਾ ਹੈ ਕਿ ਆਵਾਜ਼ ਨਹੀਂ ਝੱਲ ਸਕਦੇ, ਹੁਕਮ ਉਲਟਿਆ ਨਹੀਂ ਝੱਲ ਸਕਦੇ, ਤੇ ਇੱਕ ਇੱਕ ਲੇਡੀ ਦੀ ਇਸ ਤਰ੍ਹਾਂ ਬੇਇੱਜ਼ਤੀ ਕੁੱਟਮਾਰ ਕਰ ਸਕਦਾ, ਉਸ ਪਾਰਟੀ ਤੋਂ ਕੀ ਆਸ ਕਰਦੇ ਹੋ? ਪਹਿਲਾਂ ਚੀਫ ਸੈਕਟਰੀ ਘਰੇ ਲਿਆ ਕੇ ਉਠਾਦਾ, ਇਹ ਲੋਕ ਰਾਜ ਹੈ? ਸੋ ਬੀਬਾ, ਆਪ ਦੇ ਤੇ ਕੋਈ ਅਸੂਲ ਲਾਗੂ ਨਹੀਂ ਹੁੰਦਾ, ਜੇਲ੍ਹ 'ਚ ਬੈਠਾ ਹੈ। ਹੁਣ ਹੁਣ ਕਿੱਧਰ ਗਿਆ ਜੀ ਇਹ ਪ੍ਰਿੰਸੀਪਲ, ਕਿੱਧਰ ਗਿਆ? ਜੇਲ੍ਹ 'ਚ ਬੈਠਾ, ਕਹਿੰਦਾ ਮੈਂ ਇੱਥੋਂ ਚਲਾਊਂਗਾ। ਕਦੇ ਅਜੇ ਤੱਕ ਤਾਂ ਕੋਈ ਮੁੱਖ ਮੰਤਰੀ ਦੇਖਿਆ ਨਹੀਂ। ਤੇ ਫਿਰ ਇਹ ਹੈ ਵੀ ਲੌਜਿਕ ਦੇ ਤੂੰ ਕਿ ਤੇਰੇ ਤੇ ਸਕੈਂਡਲ ਐਡਾ ਵੱਡਾ ਹੈਗਾ, ਉਹਦਾ ਦੱਸ ਤੂੰ ਕਿਵੇਂ ਜਵਾਬ?
ਕਹਿ ਰਹੇ ਪ੍ਰੂਫ ਹੀ ਹੈ ਨਹੀਂ।
ਹਾਂ, ਸੋ ਇਸ ਕਰਕੇ ਬੀਬਾ ਜੋ ਮੇਰਾ ਖਿਆਲ ਹੈ, ਕਹਿਣਾ ਸੌਖਾ ਹੁੰਦਾ, ਕਰਨਾ ਬਹੁਤ ਔਖਾ ਹੈ। ਹਾਂ
ਹੁਣ ਸਭ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਉਹਨਾਂ ਨੇ ਹਾਲਾਂਕਿ ਦੂਰੀ ਜਿਹੜੀ ਓਨੀ ਪਰਮਪਾਲ ਹੋਰਾਂ ਦੇ ਇਲੈਕਸ਼ਨ ਕੈਂਪੇਨ ਤੋਂ ਰੱਖੀ, ਓਨੀ ਹੀ ਅਕਾਲੀ ਦਲ ਦੇ ਕੈਂਪੇਨ ਤੋਂ ਰੱਖੀ। ਸੋ ਕੀ ਅਜਿਹੀ ਕੋਈ ਸੁਰ ਨਹੀਂ ਕਿ ਉਹਨਾਂ ਨੂੰ ਪਾਰਟੀ ਤੋਂ ਵੀ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ?
ਨਹੀਂ ਬੀਬਾ, ਕੋਈ ਐਸੀ ਗੱਲ ਅਜੇ ਤਾਂ ਕਿਸੇ ਨੇ ਸੋਚੀ ਨਹੀਂ। ਹਾਂ, ਕੋਈ ਕੰਪਲੇਂਟ ਆਉਂਦੀ ਹੈ, ਕੋਈ ਗੱਲ ਨਵੀਂ ਪੈਦਾ ਹੁੰਦੀ ਹੈ, ਦੇਖਾਂਗੇ।
ਸੋ ਹਾਲਾਂਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇੱਕ ਲੋਕ ਸਭਾ ਚੋਣਾਂ ਦੇ ਵਿੱਚ ਵੀ ਪੂਰੀ ਕੋਸ਼ਿਸ਼ ਰਹੀ ਕਿ ਕਿਸੇ ਤਰ੍ਹਾਂ ਪਾਰਟੀ ਜਿਹੜੀ ਹੈ ਉਹ ਰਿਵਾਈਵ ਹੋਣੀ ਚਾਹੀਦੀ। ਹਾਲਾਂਕਿ ਥੋੜਾ ਹੀ ਸਮਾਂ ਕਹਿ ਸਕਦੇ ਹਾਂ, ਅੱਧਾ ਜਿਹੜਾ ਗਵਰਨਮੈਂਟ ਹੈ, ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਹੁਣ ਢਾਈ ਸਾਲ ਬਾਕੀ ਨੇ। ਉਹਨਾਂ ਢਾਈ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਪਾਸੇ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਕੋਸ਼ਿਸ਼ ਹੈ ਜਾਂ ਫਿਰ ਕੋਈ ਨਵੀਂ ਸਟ੍ਰੈਟਜੀ ਆਂਦੀ ਹੈ, ਉਹ ਦੇਖਣ ਵਾਲੀ ਗੱਲ ਹੋਗੀ ਆਖਿਰ ਖੇਤਰੀ ਪਾਰਟੀ ਕਿਸ ਤਰ੍ਹਾਂ ਪੰਜਾਬ 'ਚ ਰਿਵਾਈਵ ਕਰੇਗੀ। ਵੀਡੀਓ ਜਰਨਲਿਸਟ ਪ੍ਰਦੀਪ ਦੇ ਨਾਲ ਪ੍ਰਿਯੰਕਾ ਮੀਲੂ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ।